ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਹੋ ਰਹੀ ਹੈ। ਮੀਟਿੰਗਾਂ ਤਾਂ ਅੱਗੇ ਵੀ ਹੁੰਦੀਆਂ ਖੈਰ, ਤੇ ਜਦੋਂ ਹੁਣ ਪ੍ਰਧਾਨ ਦੁਬਾਰਾ ਰਿਪੀਟ ਹੋਏ ਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ, ਤਾਂ ਫਸਟ ਮੀਟਿੰਗ ਜਿਹੜੀ ਹੋ ਰਹੀ ਹੈ। ਇਹਦੇ ਵਿੱਚ ਜਿੱਦਾਂ ਰੂਟੀਨ ਦੇ ਜੋ ਵੀ, ਭਾਵੇਂ ਉਹ ਐਜੂਕੇਸ਼ਨ ਦੇ ਆ, ਭਾਵੇਂ ਹੈਲਥ ਦੇ ਆ, ਭਾਵੇਂ ਗੁਰੂ ਸਭਾ ਗੁਰਦੁਆਰਾ ਸਾਹਿਬਾਨ ਦੀ ਜੋ ਸੇਵਾ ਸੰਭਾਲ ਹੈ, ਉਹਦੇ ਸੰਬੰਧੀ ਜਿੰਨੇ ਵੀ ਕਾਰਜ ਹੁੰਦੇ ਉਹ ਡਿਸਕਸ ਹੁੰਦੇ ਆ। ਤੇ ਨਾਲ ਹੀ ਅੱਜ ਜਿਹੜਾ ਪ੍ਰਧਾਨ ਜੀ ਨੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਨਾਈ ਜਾ ਰਹੀ ਆ, ਉਹਦੇ ਨੂੰ ਯਾਦ ਕਰਦੇ ਹੋਏ ਅੱਜ ਇੱਕ ਸਰਾਵਾਂ ਦਾ ਜਿਹੜਾ ਉਦਘਾਟਨ ਕਰਨਗੇ ਅਕਾਲੀ ਮਾਰਕੀਟ ਦੇ ਕੋਲ, ਜਿਹਦੇ ਨੌ ਸੌ ਦੇ ਕਮਰੇ, ਨੌ ਸੌ ਕਮਰਾ ਜਿਹੜਾ ਉਹਦਾ ਤਿਆਰ ਹੋਣਾ ਤੇ ਉਹ ਸਮਰਪਿਤ ਹੋਏਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਤੇ ਨਾਲ ਹੀ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਸਮਰਪਿਤ ਜਿਹੜਾ ਉਹ ਬਲਾਕ ਬਣਨਗੇ। ਤੇ ਮੈਨੂੰ ਇਹ ਕਿਉਂਕਿ ਸਦੀਵੀ ਯਾਦ ਉਹਨਾਂ ਦੀ ਜਿਹੜੀ ਸਾਢੇ ਤਿੰਨ ਸੌ ਸਾਲਾਂ ਦੀ ਇਹ ਕਾਇਮ ਕੀਤੀ ਜਾਵੇਗੀ, ਤੇ ਹੋਰ ਵੀ ਜਿਹੜੇ ਵੀ ਕੋਈ ਵੀ ਜਨਰਲ ਮਸਲੇ ਉਹ ਵਿਚਾਰੇ ਜਾਣਗੇ।
ਇਹ ਕਾਫੀ ਜ਼ਿਆਦਾ ਜਿਹੜਾ ਵਿਵਾਦ ਆ ਪੰਜਾਬ ਸਰਕਾਰ ਔਰ SGPC ਦੇ ਵਿੱਚ ਵੀ ਚੱਲ ਰਿਹਾ ਜੀ, ਸ਼ਬਦੀ ਬਾਣ ਜਿਹੜੇ ਚੱਲ ਰਹੇ ਨੇ, ਉਹਨਾਂ ਦੇ ਉੱਤੇ ਵੀ ਵਿਚਾਰ ਕੀਤਾ ਜਾ ਸਕਦਾ ਨੇ?
ਦੇਖੋ, ਇਹ ਤਾਂ ਅੰਤਰਿਮ ਕਮੇਟੀ ਤੇ ਵਿਚਾਰੇ ਜਾਣਗੇ, ਪਰ ਇਹ ਆ ਵੀ ਹਰ ਇੱਕ ਨੂੰ ਅਧਿਕਾਰ ਆ ਸਾਢੇ ਤਿੰਨ ਸੌ ਸਾਲ ਸ਼ਹੀਦੀ ਸ਼ਤਾਬਦੀ ਮਨਾਉਣ ਦਾ। ਕਿਤੇ ਕੰਟਰੋਵਰਸੀ ਵੀ ਪੈਂਦੀ ਆ, ਪਰ ਮੈਂ ਇਹ ਕਹਿਣਾ ਚਾਹਾਂਗਾ ਕਿ ਪਿਛਲੀਆਂ ਸ਼ਤਾਬਦੀਆਂ ਜਿਤਨੀਆਂ ਵੀ ਗਈਆਂ ਚਾਰ ਸਾਲ ਪਹਿਲਾਂ ਤੋਂ, ਉਹ ਸ਼ਤਾਬਦੀਆਂ ਕਿਉਂ ਨਹੀਂ ਮਨਾਈਆਂ ਗਈਆਂ? ਗੁਰੂ ਤੇਗ ਬਹਾਦਰ ਸਾਹਿਬ ਜਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਚਾਰ ਸੌ ਸਾਲਾ ਜਨਮ ਸ਼ਤਾਬਦੀ ਵੀ ਗਈ ਹੈ, ਤੇ ਉਹ ਉਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੈ, ਤੇ ਫਿਰ ਤਾਂ ਸਾਰੇ ਜਿੰਨੀਆਂ ਸ਼ਤਾਬਦੀਆਂ ਸਾਰਿਆਂ ਨੂੰ ਆਸਥਾ ਦੇ ਨਾਲ ਮਨਾਉਣਾ ਚਾਹੀਦਾ ਸੀ। ਚਲੋ, ਆਹ ਸ਼ਤਾਬਦੀ ਜਦੋਂ ਇਹ ਪੋਲੀਟੀਕਲ ਤੌਰ ਤੇ ਮੈਨੂੰ ਜੋ ਦਿਖਦਾ ਕਿ ਪੋਲਿਟਿਕਸ ਦੇ ਤੌਰ ਤੇ ਜਿਹੜੀ ਉਹ ਮਨਾਈ ਜਾ ਰਹੀ ਹੈ, ਕਿਉਂਕਿ ਗਾਹਾਂ ਇਲੈਕਸ਼ਨਾਂ ਲਾਗੇ ਆ ਰਹੀਆਂ, ਉਹਦੇ ਤੌਰ ਤੇ ਹੀ ਆ ਦੂਜਾ ਜਿਹੜਾ ਸਥਾਪਨਾ ਦਿਵਸ ਆ amritsar ਦਾ, ਤੋਂ ਉਹਦੇ ਤੌਰ ਤੇ ਵੀ ਇਹਨੇ ਮੀਟਿੰਗਾਂ ਸ਼ੁਰੂ ਕੀਤੀਆਂ। ਤਾਂ ਪਹਿਲਾਂ ਚਾਰ ਸਾਲ ਸੁੱਤੇ ਰਹੇ ਆ। ਮੈਨੂੰ ਜਾਣਨਾ ਚਾਹੀਦਾ, ਹਰ ਇੱਕ ਨੂੰ ਆਸਥਾ ਦੇਣੀ ਚਾਹੀਦੀ ਜਿੰਨੀਆਂ ਸ਼ਤਾਬਦੀਆਂ। ਅਸੀਂ ਤਾਂ ਕਹਿੰਦੇ ਗੌਰਮੈਂਟਾਂ ਦੇ ਦੋ ਕਾਰਜ ਹੁੰਦੇ, ਉਹ ਕਾਰਜ ਕਰਨੇ ਚਾਹੀਦੇ ਆ, ਉਹ ਡਿਵੈਲਪਮੈਂਟ ਦੇ ਕਾਰਜ ਹੁੰਦੇ। ਚਲੋ, ਮਹਿਸੂਸ ਹੋਇਆ ਕਿ ਇਹ ਸਿਆਸਤ ਸਭ ਕੁਝ ਨਹੀਂ ਹੁੰਦੀ, ਧਰਮ ਦਾ ਪਹਿਰਾ ਹੋਣਾ ਚਾਹੀਦਾ, ਤੇ ਧਰਮ ਤੌਰ ਤੇ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਆ ਕਿ ਸਾਰੀਆਂ ਸ਼ਤਾਬਦੀਆਂ, ਸ਼੍ਰੋਮਣੀ ਕਮੇਟੀ ਧਾਰਮਿਕ ਤੌਰ ਤੇ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਆ, ਤੇ ਉਸ ਉਹਦੇ ਤੌਰ ਤੇ ਜਿਹੜੀ ਸ਼੍ਰੋਮਣੀ ਕਮੇਟੀ ਅੱਗੇ ਮਨਾਉਂਦੀ ਹੈ ਤੇ ਅੱਗੇ ਤੋਂ ਵੀ ਮਨਾਉਂਦੀ ਆਏਗੀ।
ਚਰਚਾਵਾਂ ਇਹ ਵੀ ਹਨ ਕਿ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਨੂੰ ਜਿਹੜੀ ਉਹ ਪੱਕੀ ਛੁੱਟੀ ਤੇ ਭੇਜ ਦਿੱਤਾ ਗਿਆ, ਇਹਦੇ ਬਾਰੇ ਕੀ ਕਹਿਣਾ ਜੀ?
ਨਹੀਂ ਨਹੀਂ, ਇਹਦੇ ਲਈ ਨਹੀਂ ਕੋਈ ਛੁੱਟੀ ਤੇ ਹਰ ਇੱਕ ਜਾਂਦੇ, ਅੱਗੇ ਵੀ ਜਾਂਦੇ ਆ, ਇਹ ਰੂਟੀਨ ਵਰਕ ਹੈ, ਇਹਦੇ ਤੇ ਮੈਂ ਕੁਝ
ਚਾਰ ਮਹੀਨੇ ਦੀ ਛੁੱਟੀ ਜਿਹੜੀ ਲੰਬੀ ਛੁੱਟੀ ਭੇਜ।
ਜੋ ਪਹਿਲਾਂ ਛੁੱਟੀ ਮੰਗਦੇ ਸੀ, ਨਹੀਂ ਸੀ ਮਿਲਦੀ, ਹੁਣ ਛੁੱਟੀ ਜੇ ਮਿਲ ਗਈ ਹੈ ਤਾਂ ਉਹ ਚਾਰ ਮਹੀਨੇ ਪ੍ਰਚਾਰ ਕਰਨਗੇ, ਧਰਮ ਦਾ ਪ੍ਰਚਾਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।